ਵਾਹ ਉਹ ਤੇਰੇ ਭਾਨਸਿਆਂ ਮੰਨ ਗਏ ਤੈਨੂੰ ਐਡਾ ਮਾੜਾ ਸਾਫਤ ਹੋਏਗਾ ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਫਤ ਹੋਣਗੇ ਪੰਜਾਬ ਲਈ ਪੰਜਾਬੀਆਂ ਲਈ ਕਿਹਨੇ ਸੋਚਿਆ ਸੀ ਯਾਰ ਕਿਹਨੇ ਸੋਚਿਆ ਸੀ ਕਿਲਾ ਬਣਾਤਾ ਕਿਲਾ ਚਾਰਸ਼ਕਿਰੋ ਲੁਧਿਆਣੇ ਨੂੰ ਕੱਲੀ ਕੱਲੀ ਗਲੀ ਸੀਲ ਕਰਾਤੀ ਕੱਲੀ ਕੱਲੀ ਗਲੀ ਸਾਰੇ ਬੰਦੇ ਤੁਸੀਂ ਚਾਰਜ ਕਰੋ ਤੜਕੇ 3 ਵੇ ਦੀਆਂ ਰੈਡਾਂ ਪੂਰੇ ਪੰਜਾਬ 'ਚ ਸਾਰੇ ਬੰਦੇ ਰਟੇਨ ਕਰ ਲੈ ਘਰੇ ਨਾਲੇ ਬੰਦ ਕਰ ਲੈ ਕੁਛ ਫੜ ਲੈ ਰਾਸਤਾਂ ਤੋਂ ਦਾ 2000 ਬੰਦਾ ਘੇਰ ਲਿਆ ਉਹ ਸੜਕ 'ਤੇ ਬੈਠੇ ਆ ਉਹ ਬੜ ਨਹੀਂ ਦਿੱਤੇ ਫਵੋਰਾਂ ਆਉਂਦੀਆਂ ਬੱਸਾਂ ਫੜ ਲਈਆਂ ਫਰੀਦਕੋਟ ਵਾਲੇ ਫੜ ਲਏ ਮੁਕਸਰ ਵਾਲੇ ਫੜ ਲਏ ਮੂਕੇ ਵਾਲੇ ਲੁਧਿਆਣੇ ਵਾਲੇ ਕੱਲੇ ਕੱਲੇ ਬੰਦੇ ਦੇ ਉੱਤੇ ਕੱਲੇ ਕੱਲੇ ਬੰਦੇ ਦੇ 10-10 ਬੰਦੇ ਤੁਸੀਂ ਪੁਲਿਸ ਵਾਲੇ ਬਿਠਾ ਦੇ ਜੀ ਹੱਤ ਹੋ ਗਈ ਲਾਜ ਹੋਰ ਕੋਈ ਕਰਨੀ ਲਾਜ ਨਾ ਜਰ ਜ਼ੋਰ ਤੇਰਾ ਜੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ ਹੁਣ ਕਸਰ ਰਹਿ ਨਾ ਜਾਵੇ ਕੋਈ ਰੀਜ ਤੇਰੇ ਮਨ ਚ ਰਹਿ ਨਾ ਜਾਵੇ ਮੈਥੋਂ ਆ ਮਾੜੀ ਮੈਂ ਪੰਜਾਬ ਨਾ ਕਰ ਨਹੀਂ ਸਕਾ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ ਕਰਦੇ ਲਾ ਦੇ ਜ਼ੋਰ ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ ਪਰੋ ਹੱਥ ਤੇ ਖੁਦਾ ਦਾ ਬੈਰ ਆ ਆ ਦੇਖ ਲਾ ਜਿਹੜੇ ਕਰੇ 25 ਸਾਲ ਰਾਜ ਕਰਾਂਗੇ ਲੋਕਾਂ ਨੇ ਹਸਰ ਕੀ ਕਰਦਾ ਪ੍ਰਮਾਤਮਾ ਹੀ ਕਰ ਦਿੰਦਾ ਐਡਾ ਵੱਡਾ ਧਰੋ ਉਹ ਪਾਣੀਆਂ ਯਹਰਾ ਪਾ ਕੇ ਸਾਨੂੰ ਮਾਰਦਾ ਤੇ ਅਸੀਂ ਯਹਰਾ ਰੋਕਣ ਦੀ ਗੱਲ ਕਰਦੇ ਆਂ ਯਹਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ ਪ੍ਰੋਟੈਕਟ ਕਰ ਰਹੇ ਹੋ ਸਟੇਜਾਂ ਲਵਾ ਕੇ ਉਹਨਾਂ ਦੀ ਆਲੇ ਦਾਲੇ ਪੁਲਿਸ ਦਾ ਪਰਾ ਲਵਾਤਾ ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਡਾਂਗਾ ਹੀ ਮਾਰ ਗਾ ਮੇਰੇ ਅਰਗੇ ਨਾਲ ਦੇ ਮੁੰਡੇ ਕੁਛ ਫੜੇਗੇ ਮੁਰੇ ਪਹੁੰਚੇ ਰਾਜ ਅਰਗੇ ਖਾਲਸੇ ਅਰਗੇ ਡਾਂਗਾ ਮਾਰ ਕੇ ਪੁਲਿਸ ਲੱਗਈ ਆ ਕੋਈ ਗੱਲ ਨਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਫੇਰ ਕਹਿਣਾ ਘਬਰਾਉਣ ਦੀ ਲੋੜ ਨਹੀਂ ਤੁਸੀਂ ਜਿੱਥੇ ਕਿੱਤੇ ਵੀ ਤੁਹਾਨੂੰ ਇੱਕ ਘੇਰਦੇ ਆ ਉਥੇ ਆਪਣਾ ਨਾਅਰ ਨਾਲ ਬਹਿ ਕੇ ਤੇ ਸੜਕਾਂ ਦੇ ਜਾਮ ਕਰਦੇ ਹੋ ਨਿਕਲਣਾ ਜ਼ਰੂਰ ਆ ਹਰ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ ਜੇ ਤੁਸੀਂ ਯਾਰਾਂ ਬੰਦ ਕਰਾਉਣੀਆਂ ਤਾਂ ਨਹੀਂ ਹੋਣੀਆਂ ਨਹੀਂ ਬਾਈ ਇਹ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਨਿਕਲੇ ਹੋਏ ਆ ਤੁਰੇ ਆ ਨੇੜੇ ਆ ਫੜ ਲੈਣ ਦੇ ਫੜਦੇ ਆ ਪਰਚਾ ਦੇਣ ਜੋ ਮਰਜ਼ੀ ਕਰਦੇ ਆ ਪਰ ਜਾਵਾਂਗੇ ਆ ਆਵਾਂਗੇ ਹਰ ਹਾਲ ਜਾਵਾਂਗੇ ਇਹ ਹੁਣ ਬਰਦਾਸ਼ਤ ਨਹੀਂ ਯਾਰ ਅਸੀਂ ਮਾਂ ਮਾਂ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਆ ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਹਾਂ ਯਾਰਾਂ ਕਰਕੇ ਯਾਰ ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ ਸਾਥੋਂ ਨਹੀਂ ਬਰਦਾਸ਼ਤ ਹੁੰਦੀ ਸਾਡੀ ਨਹੀਂ ਨਿਜਮੀਰ ਮਰੀ ਕੋਈ ਗੱਲ ਨਹੀਂ ਇਹ ਤੂੰ ਲਾਹ ਰੀਜਾਂ ਕਰ ਪੂਰੀਆਂ ਜੋ ਕਰਦਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਬਾਰ-ਬਾਰ ਮੌਕਾ ਨਹੀਂ ਹੋਏ ਆਉਣਾ ਯਾਰਾਂ ਥੋੜੇ ਪਾਣੀ 'ਚ ਆ ਗਈਆਂ ਥੋੜੇ ਜਰੇਨੀਮ ਆ ਗਿਆ ਪਾਣੀ 'ਚ ਘਰਾਂ ਤੱਕ ਥੋੜੇ ਮੌਤ ਆ ਗਈਏ ਪਾਣੀਆਂ ਰਾਹੀਂ ਅੱਜ ਵੀ ਨਾ ਉੱਠੇ ਦਾ ਭੁੱਲ ਜੋ ਕਦੇ ਵੀ ਤਮਾਸ਼ੀਬੀਂ ਨਾ ਬਣੋ ਉੱਠੋ ਸਲਾਮ ਉਹਨਾਂ ਯੋਧਿਆਂ ਨੂੰ ਸਲੂਟ ਆ ਜਿਹੜੇ ਸੜਕਾਂ ਨਿਕਲ ਕੇ ਗ੍ਰਫਤਾਰੀਆਂ ਵੀ ਦਿੱਤੀਆਂ ਨੇ ਤੇ ਘਰੇ ਹੋਏ ਆ ਕੋਈ ਗੱਲ ਨਹੀਂ ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ ਅੱਡੀ ਚੋਟੀ ਦਾ ਜ਼ੋਰ ਕਹਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ ਨਮੇਰ ਲਾ ਕੋ ਰੀ ਤੇਰੇ ਮਨ ਚ ਰਹਿ ਨਾ ਜਾਵੇ ਆਮ ਆਦੀ ਪਾਰਟੀਆਂ ਕੋ ਕੇਜਰੀਵਾਲ ਤੇਰੀ ਹੀ ਮਨਜ਼ੂਰੀ ਸੀ ਨਰਾਜ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ ਰਹਿ ਗਿਆ ਕੋਈ ਲਾ ਦੇ ਪੂਰਾ ਜ਼ੋਰ ਕਿਸਣਾ ਕੱਢ ਦੇ ਹੁਣ ਛੱਡੀ ਨਾ ਕੋਈ ਕੱਖ ਸੋ ਆਜੋ ਮੇਰਾ ਵੀਰ ਜਿੱਥੇ ਕਿਤੇ ਸਾਨੂੰ ਘੇਰਦੇ ਆ ਕਰਦੇ ਆ ਜਿੱਥੇ ਤੁਹਾਨੂੰ ਲੱਗਦਾ ਵੀ ਐਸਨ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਲੈਣਾ ਦੇ ਨੇੜੇ ਪਹੁੰਚੋ ਲੈਣਾ ਸਾਰਾ ਸੀਲ ਕੀਤਾ ਹੋ ਕੋਈ ਉੱਥੇ ਪਹੁੰਚੋ ਜਿੱਥੇ ਘੇਰਦੇ ਉੱਥੇ ਬੈਠੋ ਫੇਰ ਵੀ ਜਿੱਥੇ ਕਿਤੇ ਹੋਰ ਜਿਲ੍ਹੇ ਚ ਘੇਰਦੇ ਆ ਇਕੱਠੇ ਹੋ ਕੇ ਹੁਣ ਇਕੱਠੇ ਹੋ ਜਾਓ ਓਕੇ ਆ ਕੇ ਦਵਾ ਦਿਓ ਪਿੰਡਾਂ ਚ ਉੱਥੇ ਪਹੁੰਚੋ